ਬਾਰਡਰ ਪੱਟੀ ਦੇ ਪਿੰਡ ਝੰਗੜ ਭੈਣੀ ਵਿਖੇ ਸਰਬ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟਸ ਫੈਡਰੇਸ਼ਨ ਵੱਲੋਂ ਡੀਸੀ ਫਾਜ਼ਿਲਕਾ ਸੇਨੂ ਦੁੱਗਲ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਹ ਪੁਤਲਾ ਫੂਕ ਪ੍ਰਦਰਸ਼ਨ ਸੁਵੇਗ ਸਿੰਘ ਜ਼ਿਲ੍ਹਾ ਸਕੱਤਰ ਦੇ ਜ਼ਿਲ੍ਹਾ ਆਗੂ ਹਰਮਨਜੋਤ ਕੌਰ, ਕੁਲਦੀਪ ਬੱਖੂ ਸ਼ਾਹ ਬਲਾਕ ਸਕੱਤਰ ਕੁੱਲ ਹਿੰਦ ਕਿਸਾਨ ਸਭਾ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਇਨ੍ਹਾਂ ਆਗੂਆਂ ਨੇ ਕਿਹਾ ਕਿ ਬਾਰਡਰ ਪੱਟੀ ਦੇ ਲੋਕਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵੱਲੋਂ ਮੁੱਢਲੀਆਂ ਬੁਨਿਆਦੀ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ। ਉਹਨਾਂ ਵੱਲੋਂ ਇਸ ਸੰਬੰਧ ਵਿੱਚ ਦੋ ਵਾਰ ਮੰਗ ਪੱਤਰ ਅਤੇ ਚੇਤਾਵਨੀ ਪੱਤਰ ਵੀ ਦਿੱਤੇ ਗਏ ਨੇ। ਇਸ ਦੇ ਬਾਵਜੂਦ ਵੀ ਜ਼ਿਲ੍ਹਾ ਪ੍ਰਸ਼ਾਸਨ ਹਰਕਤ ਵਿੱਚ ਨਹੀਂ ਆਇਆ, ਜਿਸ ਕਾਰਨ ਉਹਨਾਂ ਵੱਲੋਂ ਪਿੰਡ ਝੰਗੜ ਭੈਣੀ ਵਿਖੇ ਰੋਸ ਵਜੋਂ ਡੀਸੀ ਫਾਜ਼ਿਲਕਾ ਦਾ ਪੁਤਲਾ ਫੂਕਿਆ ਗਿਆ। ਦੇਖੋ ਪੂਰੀ ਖਬਰ।
ਨਮਸਕਾਰ, ਮੈਂ ਕੁਲਦੀਪ ਸਿੰਘ ਬੱਕੂਸ਼ਾ ਤੇ ਬਲਾਕ ਸਰਬ ਭਾਰਤ ਨੌਜਵਾਨ ਸਭਾ ਬਲਾਕ ਪ੍ਰਧਾਨ ਤੇ ਬਲਾ ਆਲ ਇੰਡੀਆ ਕਿਸਾਨ ਸਭਾ ਤਹਿਸੀਲ ਸਕੱਤਰ। ਮੈਂ ਅੱਜ ਇੱਥੇ ਸ਼ਾਮਲ ਹੋਇਆ ਜੋ ਪੁਤਲਾ ਮੈਡਮ ਡਿਸਟੀ ਡਿਪਟੀ ਕਮਿਸ਼ਨਰ ਦਾ ਫੂਕਿਆ ਗਿਆ ਹੈ, ਕਿਉਂਕਿ ਸਾਡੀਆਂ ਮੁੱਖ ਮੰਗਾਂ ਸੀਗੀਆਂ ਸਕੂਲ ਦੇ ਵਿੱਚ ਸੱਤ ਲੈਕਚਰਾਰ ਤੇ ਇੱਕ ਪ੍ਰਿੰਸੀਪਲ ਦੀ ਪੋਸਟ ਨੂੰ ਭਰਨ ਬਾਰੇ, ਤੇ ਇਸ ਤੋਂ ਇਲਾਵਾ ਜਿਹੜੀਆਂ ਸੜਕਾਂ ਹੜ੍ਹਾਂ ਦੇ ਕਾਰਨ ਟੁੱਟ ਚੁੱਕੀਆਂ ਹਨ, ਖਸਤਾ ਹਾਲਤ ਹਨ, ਜਿ ਜਿੱਥੋਂ ਲੰਘਦੇ ਸਮੇਂ ਕਿਸੇ ਨਾਲ ਵੀ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਤੇ ਇੱਕ ਜਿਹੜੀ ਬੱਸ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਕੋਈ ਬੱਸ ਸੇਵਾ ਇੱਥੇ ਨਹੀਂ ਦਿੱਤੀ ਗਈ। ਬੱਚਿਆਂ ਨੂੰ ਬਹੁਤ ਮੁਸ਼ਕਲ ਆਉਂਦੀ ਅੱਗੇ ਦੀ ਪੜ੍ਹਾਈ ਕਰਨ ਵਾਸਤੇ, ਕਿਉਂਕਿ ਜੋ ਸਾਡੀਆਂ ਭੈਣਾਂ ਹਨ, ਬੇਟੀਆਂ ਹਨ, ਉਹ ਅੱਗੇ ਪ ਪੜ੍ਹਾਈ ਲਈ ਅੱਗੇ ਸ਼ਹਿਰ ਨਹੀਂ ਜਾ ਸਕਦੀਆਂ। ਤਾਂ ਅੱਜ ਇਹ ਤੋਂ ਸ਼ੁਰੂਆਤ ਕੀਤੀ ਹੈ। ਪਹਿਲਾਂ ਮੰਗ ਪੱਤਰ ਦਿੱਤੇ ਸੀ ਮੈਡਮ ਨੂੰ, ਉਹਦੇ 'ਤੇ ਕੋਈ ਕੰਨ 'ਤੇ ਜੂੰ ਨਹੀਂ ਸਰਕੀ। ਮੁੱਖ ਮੰਗਾਂ ਨੂੰ ਲੈ ਕੇ ਅਸੀਂ ਵਾਰ-ਵਾਰ ਦੋ ਤਿੰਨ ਦੇ ਚੁੱਕੇ ਹਾਂ ਮੰਗ ਪੱਤਰ, ਪਰ ਅੱਜ ਇਹ ਤੋਂ ਅਸੀਂ ਸ਼ੁਰੂਆਤ ਕੀਤੀ ਹੈ ਉਹਦਾ ਪੁਤਲਾ ਫੂਕਣ ਦੀ ਪਿੰਡ ਝੰਗੜ ਭੈਣੀ ਦੇ ਸਕੂਲ ਤੋਂ। ਤੇ ਅਸੀਂ ਮੈਂ ਆਪਦੇ ਪਿੰਡ ਵੀ, ਪਿੰਡ ਬੱਕੂ ਸ਼ਾਹ ਵੀ ਮੈਡਮ ਡੀਸੀ ਦਾ ਪੁਤਲਾ ਫੂਕਾਂਗਾ। ਤੇ ਇਸੇ ਤਰ੍ਹਾਂ ਅਲੱਗ-ਅਲੱਗ ਪਿੰਡਾਂ ਵਿੱਚ ਜਿਹੜੇ ਸਰਬ ਭਾਰਤ ਨੌਜਵਾਨ ਸਭਾ ਤੇ ਵਿਦਿਆਰਥੀ ਸਭਾ ਦੀਆਂ ਇਕਾਈਆਂ ਬਣੀਆਂ, ਸਾਰੇ ਪਿੰਡਾਂ ਦੇ ਵਿੱਚ ਮੈਡਮ ਦੇ ਲਗਾਤਾਰ ਪੁਤਲੇ ਫੂਕੇ ਜਾਣਗੇ ਜਦੋਂ ਤੱਕ ਇਹ ਮੰਗਾਂ ਪੂਰੀਆਂ ਨਹੀਂ ਕੀਤੀਆਂ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ ਫਾਜ਼ਿਲਕਾ। ਅੱਜ ਅਸੀਂ ਫਾਜ਼ਿਲਕਾ ਡੀਸੀ ਮੈਡਮ ਸੇਨੂ ਦੁੱਗਲ ਦਾ ਪੁਤਲਾ ਫੂਕਿਆ ਹੈ, ਕਿਉਂਕਿ ਅਸੀਂ ਪਹਿਲਾਂ ਇੱਕ ਹਫ਼ਤਾ ਜਿਹੜਾ ਮੰਗ ਪੱਤਰ ਦਿੱਤਾ ਸੀ, ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਕਿਹਾ ਸੀ, ਸਾਡੀਆਂ ਚਾਰ ਮੰਗਾਂ ਸੀ, ਜਿਵੇਂ ਸਕੂਲ ਵਿੱਚ ਸੱਤ ਲੈਕਚਰਾਰ ਔਰ ਇੱਕ ਪ੍ਰਿੰਸੀਪਲ ਦੀ ਸੀਟ ਖਾਲੀ ਹੈ ਔਰ ਇੱਕ ਬਿਲਡਿੰਗ ਜਿਹੜੀ ਖਸਤਾ ਹਾਲਤ ਹੈ, ਢਾਹਣਯੋਗ, ਜਿਹੜੀ ਦੋ ਹਜ਼ਾਰ ਵੀਹ ਦੇ ਵਿੱਚ ਕੰਡਮ ਘੋਸ਼ਿਤ ਪ੍ਰਸ਼ਾਸਨ ਵੱਲੋਂ ਕੀਤੀ ਹੋਈ ਹੈ। ਇਸ ਦੇ ਨਾਲ ਹੀ ਜਿਹੜੀਆਂ ਲਿੰਕ ਸੜਕਾਂ ਹਨ, ਉਹ ਹੜ੍ਹਾਂ ਦੇ ਨਾਲ ਟੁੱਟ ਚੁੱਕੀਆਂ ਹਨ ਤੇ ਇੱਕ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਹੈ, ਤਦ ਦੀ ਇੱਥੇ ਕੋਈ ਬੱਸ ਸੇਵਾ ਨਹੀਂ ਚੱਲਦੀ।
ਅਸੀਂ ਅੱਜ ਇਹ ਪੁਤਲਾ ਡੀਸੀ ਮੈਡਮ ਦਾ ਝੰਗੜ ਭੈਣੀ ਵਿੱਚ ਫੂਕਾ ਹੈ ਔਰ ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਹ ਪੁਤਲੇ ਇਸੇ ਤਰ੍ਹਾਂ ਅਸੀਂ ਫੂਕਦੇ ਰਹਾਂਗੇ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ। ਜੇਕਰ ਫਿਰ ਵੀ ਕੋਈ ਸਰਕਾਰ ਔਰ ਡੀਸੀ ਪ੍ਰਸ਼ਾਸਨ ਜਿਹੜਾ ਇਹਦੇ ਵੱਲ ਧਿਆਨ ਨਹੀਂ ਦਿੰਦਾ, ਤਾਂ ਅਸੀਂ ਨੈਸ਼ਨਲ ਹਾਈਵੇ ਉਹ ਵੀ ਜਾਮ ਕਰਾਂਗੇ ਔਰ ਪੂਰਾ ਜਿਹੜਾ ਜ਼ਿਲ੍ਹੇ ਤੋਂ ਲੈ ਕੇ ਤੇ ਸਟੇਟ ਤੱਕ ਵੀ ਜਿਹੜੀ ਇਹ ਲੜਾਈ ਲੈ ਕੇ ਜਾਵਾਂਗੇ।
ਅ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਅਸੀਂ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ। ਹਾਲਾਂਕਿ ਉਸ ਤੋਂ ਪਹਿਲਾਂ ਵੀ ਜੇ ਅਸੀਂ ਗੱਲ ਕਰੀਏ, ਬਾ ਇੱਕੀ ਨਵੰਬਰ ਨੂੰ ਵੀ ਡੀਸੀ ਮੈਡਮ ਨੂੰ ਮੰਗ ਪੱਤਰ ਅਸੀਂ ਦੇ ਚੁੱਕੇ ਹਾਂ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਝੰਗੜ ਭੈਣੀ ਦੇ ਵਿੱਚ ਇੱਕ ਪ੍ਰਿੰਸੀਪਲ ਅਤੇ ਸੱਤ ਲੈਕਚਰਾਰ ਨਾ ਹੋਣ ਕਰਕੇ ਇੱਥੋਂ ਦੇ ਜਿਹੜੇ ਬੱਚਿਆਂ ਦੀ ਪੜ੍ਹਾਈ ਲਗਾਤਾਰ ਉਹਦਾ ਨਿਗਾਰ ਹੈ, ਉਹ ਨਿੱਘਰਦੇ ਜਾ ਰਿਹਾ ਹੈ। ਉਹਨੂੰ ਉੱਚਾ ਚੁੱਕਣ ਵਾਸਤੇ ਸਾਡੇ ਇੱਥੇ ਲੈਕਚਰਾਰ ਤੇ ਪ੍ਰਿੰਸੀਪਲ ਦਾ ਹੋਣਾ ਬਹੁਤ ਜ਼ਰੂਰੀ ਹੈ, ਜੋ ਕਿ ਅੱਜ ਤੱਕ ਸਾਡੀ ਸਰਕਾਰ ਨੇ, ਸਾਡੇ ਡੀਸੀ ਸਾਹਿਬ ਨੇ ਸਕੂਲ ਵਿੱਚ ਆ ਕੇ ਔਰ ਨਾ ਹੀ ਪਿੰਡਾਂ ਦੇ ਵਿੱਚ ਸੱਥਾਂ ਵਿੱਚ ਕਿਤੇ ਜਾ ਕੇ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਨਾ ਹੀ ਸਰਬ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਆਗੂਆਂ ਨਾਲ ਕੋਈ ਗੱਲਬਾਤ ਕੀਤੀ। ਇਸ ਕਰਕੇ ਪਿਛਲੇ ਦਿਨੀ ਜਦੋਂ ਅਸੀਂ ਮੰਗ ਪੱਤਰ ਦਿੱਤਾ ਤੇ ਉਹਦੇ ਵਿੱਚ ਕਲੀਅਰ ਕਰਤਾ ਸੀ ਕਿ ਇੱਕ ਹਫ਼ਤੇ ਅੰਦਰ ਅਗਰ ਕੋਈ ਕਾਰਵਾਈ ਨਹੀਂ ਹੋਈ ਤਾਂ ਅਸੀਂ ਆਉਣ ਵਾਲੇ ਸੋਮਵਾਰ ਨੂੰ ਡੀਸੀ ਮੈਡਮ ਦੇ ਮ- ਜਿਹੜੇ ਪੁਤਲੇ ਆ, ਉਹ ਪਿੰਡ-ਪਿੰਡ ਫੂਕਣ ਦਾ ਕੰਮ ਕਰਾਂਗੇ। ਅੱਜ ਅਸੀਂ ਪਿੰਡ ਝੰਗੜ ਭੈਣੀ ਵਿਖੇ ਡੀਸੀ ਮੈਡਮ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ। ਬਹੁਤ ਸਾਰੇ ਸਟੂਡੈਂਟਾਂ ਨੇ, ਬਹੁਤ ਸਾਰੇ ਇੱਥੋਂ ਦੇ ਪਿੰਡ ਦੇ ਲੋਕਾਂ ਨੇ, ਪਿੰਡ ਦੀ ਇਕਾਈ ਨੇ, ਪਿੰਡ ਵੱਲੋਂ ਇਹਦੇ ਵਿੱਚ ਸਹਿਯੋਗ ਕੀਤਾ ਗਿਆ ਹੈ ਔਰ ਨਾਲ ਹੀ ਭਰੋਸਾ ਦਿਵਾਇਆ ਗਿਆ ਕਿ ਅਸੀਂ ਲਗਾਤਾਰ ਅਗਲੇ ਪਿੰਡਾਂ ਵਿੱਚ ਵੀ ਜਿਹੜਾ ਡੀਸੀ ਮੈਡਮ ਦੇ ਉਦੋਂ ਤੱਕ ਪੁਤਲੇ ਫੂਕਾਂਗੇ ਜਦੋਂ ਤੱਕ ਇਹ ਜਾਇਜ਼ ਮੰਗਾਂ ਨੂੰ ਜਿਹੜਾ ਸਰਕਾਰ ਮੰਨ ਨਹੀਂ ਲੈਂਦੀ। ਔਰ ਅਸੀਂ ਫਿਰ ਬੇਨਤੀ ਕਰਦੇ ਹਾਂ ਡੀਸੀ ਸਾਹਿਬ ਨੂੰ, ਇੱਥੋਂ ਦੇ ਹਲਕਾ ਵਿਧਾਇਕ ਨਰਿੰਦਰਪਾਲ ਸਵਲਾ ਸਵਣਾ ਜੀ ਨੂੰ ਔਰ ਨਾਲ ਦੀ ਨਾਲ ਅਸੀਂ ਜਿਹੜਾ ਸਾਡੇ ਜਿਹੜੇ ਸਿੱਖਿਆ ਮੰਤਰੀ ਹੈ ਔਰ ਸੀਐਮ ਸਾਹਿਬ, ਉਹ ਵੀ ਇਸ ਮੰਗਾਂ ਵੱਲ ਧਿਆਨ ਦੇਣ, ਉਹ ਦੇਖਣ ਕਿ ਇੱਥੇ ਬਾਰਡਰ ਪੱਟੀ ਦੇ ਲੋਕਾਂ ਵਾਸਤੇ ਜੇ ਸਕੂਲਾਂ ਦਾ ਪ੍ਰਬੰਧ ਨਹੀਂ ਹੈ, ਜੇ ਉਹਦੇ ਵਿੱਚ ਟੀਚਰ ਨਹੀਂ ਹੈ, ਤੇ ਪੂਰੇ ਪੰਜਾਬ ਨੂੰ ਤੁਸੀਂ ਖੁਸ਼ਹਾਲ ਕਿਸ ਤਰ੍ਹਾਂ ਕਰੋਗੇ? ਅਸੀਂ ਬੇਨਤੀ ਕਰਦੇ ਹਾਂ ਕਿ ਅਜੇ ਸਮਾਂ ਬਹੁਤ ਹੈ, ਕਿਉਂਕਿ ਅਗਲੀਆਂ ਕਲਾਸਾਂ ਵੀ ਸਟਾਰਟ ਹੋਣੀਆਂ। ਹੁਣ ਪਲੱਸ ਵਨ ਤੇ ਪਲੱਸ ਟੂ ਦੀ ਪੜ੍ਹਾਈ ਤਾਂ ਇੱਕ ਤਰ੍ਹਾਂ ਦੀ ਜਿਹੜੀ ਉਹ ਠੀਕ ਨਹੀਂ ਰਹੀ, ਪਰ ਜਿਹੜੇ ਅਗਲੇ ਬੱਚੇ ਪਲੱਸ ਵਨ ਪਲੱਸ ਟੂ ਦੇ ਵਿੱਚ ਹੋਣੇ ਆ, ਉਹਨਾਂ ਵਾਸਤੇ ਤਾਂ ਘੱਟੋ ਘੱਟ ਅਸੀਂ ਠੀਕ ਕਰ ਲਈਏ। ਅਸੀਂ ਬੇਨਤੀ ਕਰਦੇ ਹਾਂ ਕਿ ਕਿਸੇ ਤਰ੍ਹਾਂ ਦੇ ਸਾਨੂੰ ਰੋਡ ਜਾਮ ਕਰਨੇ ਨਾ ਪੈਣ। ਇਸ ਕਰਕੇ ਫਿਰ ਇੱਕ ਵਾਰ ਡੀਸੀ ਮੈਡਮ ਅਤੇ ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਹੈ ਕਿ ਉਹ ਸਕੂਲ ਦਾ ਵੀ ਜਾਇਜ਼ਾ ਲੈਣ ਔਰ ਪਿੰਡਾਂ ਦੀਆਂ ਸੜਕਾਂ ਵੀ ਦੇਖਣ। ਸਰਕਾਰੀ ਬੱਸ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਨੱਬੇ ਪਰਸੈਂਟ ਜਿਹੜੇ ਬਾਰਡਰ ਪੱਟੀ ਦੇ ਲੋਕ ਹੈ, ਉਹ ਪਲੱਸ ਟੂ ਤੋਂ ਬਾਅਦ ਆਪਣੀ ਪੜ੍ਹਾਈ ਸਾਧਨ ਨਾ ਹੋਣ ਕਰਕੇ ਛੱਡ ਜਾਂਦੇ ਹੈ। ਉਹ ਪੜ੍ਹਨਾ ਚਾਹੁੰਦੇ ਹੈ। ਇਸ ਕਰਕੇ ਹੁਣ ਤੱਕ ਜੋ ਨੁਕਸਾਨ ਹੋਇਆ, ਅੱਗੇ ਨਾ ਨੁਕਸਾਨ ਹੋਵੇ, ਸਰਕਾਰੀ ਬੱਸ ਦੀ ਸੇਵਾ ਵੀ ਜਲਦੀ ਸ਼ੁਰੂ ਕਰਨੀ ਚਾਹੀਦੀ ਹੈ।
ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ ਦੀ ਰਿਪੋਰਟ।